ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਗਿੱਲ ਬੁਟੀਕ ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਕਢਾਈ ਵਾਲੇ। ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂਗੇ। ਪਹਿਲਾ ਕਲਰ ਹੈਗਾ ਜੀ ਫਰੋਜੀ। ਇਹ ਹੈਗੇ ਜੀ ਜਰੀ ਨਾਲ ਕਢਾਈ। ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਜੀ ਪਿਓਰ ਕਾਟਨ ਹੈ, ਕਲਰ ਹੈਗਾ ਫਰੋਜੀ। ਲਓ ਜੀ, ਆ ਨੈਕ ਹੋ ਗਿਆ, ਨੈਕ ਦਾ ਵਰਕ ਹੈ। ਆ ਸਾਰੇ ਫਰੰਟ ਦੇ ਵਿੱਚ ਆ ਗਏ ਜੀ ਇਸ ਤਰ੍ਹਾਂ। ਇਹ ਇਹਦਾ ਰਹਿ ਗਿਆ ਬਾਜੂ। ਦੇਖੋ ਜੀ, ਤੁਸੀਂ ਫਿਨਿਸ਼ਿੰਗ ਦੇਖੋ ਕਿੰਨੀ ਹੈ ਵਰਕ ਦੀ। ਤੇ ਜੇ ਆਪਾਂ ਕੱਪੜੇ ਦੀ ਗੱਲ ਕਰੀਏ ਜੀ, ਇੰਨਾ ਸੋਹਣਾ ਕੱਪੜਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਮਲਾਈ ਵਰਗਾ ਹੈਗਾ, ਪਾਏ ਦਾ ਬਿਲਕੁਲ ਨਹੀਂ ਪਤਾ ਲੱਗਣਾ, ਪਿਓਰ ਕਾਟਨ ਹੈ। ਕਲਰ ਵੀ ਬਹੁਤ ਸੋਹਣਾ ਹੈਗਾ, ਫਰੋਜੀ ਕਲਰ, ਪੂਰਾ ਘੈਂਟ ਸੂਟ ਬਣੂਗਾ। ਇਹਦੀ ਲੰਬਾਈ ਹੋਣੀ ਹੈ 47, 48 ਤੇ 46 ਤਾਈਂ, 47 ਤਾਈਂ ਸੂਟ ਨੇ ਰੈਡੀ ਹੋ ਜਾਣਾ ਜੀ। ਜਿਹਦਾ 47 ਲੰਬਾਈ ਹੈ, ਜਿਹਦੀ ਵੱਧ ਤੋਂ ਵੱਧ ਹਾਈਟ ਹੈ ਜੀ, 47 ਰੈਡੀ ਹੋ ਜਾਣਾ ਜੀ ਕਮੀਜ਼ ਸ਼ਰਟ ਨੇ। ਬਹੁਤ ਸੋਹਣਾ ਕੱਪੜਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਕੱਪੜਾ। ਇਹ ਹੈਗਾ ਫਰੋਜੀ ਕਲਰ, ਕਲਰ ਉਹ ਫਰੋਜੀ, ਇਹ ਵੀ ਫਰੋਜੀ ਹੈਗਾ। ਇਹ ਵੀ ਫਰੋਜੀ ਕਲਰ ਹੀ ਹੈ, ਸੇਮ ਹੀ ਹੈ ਕੱਪੜਾ, ਬਿਲਕੁਲ ਸੇਮ ਹੀ ਕਲਰ ਹੈ ਤੇ ਸੇਮ ਹੀ ਕੱਪੜਾ ਹੈਗਾ। ਕਈ ਵਾਰ ਕਿਸੇ ਦੋ ਭੈਣਾਂ ਨੇ ਬਣਾਉਣੇ ਹੁੰਦੇ ਇੱਕੋ ਜਿਹੇ ਸੂਟ, ਤਾਂ ਵੀ ਵਧੀਆ ਕੰਮ ਦੇ ਜਾਣਗੇ। ਇਹਦੀ ਹੈਗੀ ਜੀ ਧਾਗੇ ਨਾਲ, ਇਹ ਹੈਂਡ ਵਰਕ ਦਾ ਕੰਮ ਹੈ, ਇਹ ਮਸ਼ੀਨੀ ਵਰਕ ਹੈਗਾ। ਇਹ ਆਰੀ ਦਾ ਕੰਮ ਕੀਤਾ ਹੋਇਆ, ਇਹ ਵੀ ਨੈਕ ਦਾ ਕੰਮ ਹੈਗਾ, ਦੇਖ ਸਕਦੇ। ਇਹਦੀ ਲੰਬਾਈ ਦਾ ਕੋਈ ਵੀ ਇਸ਼ੂ ਹੈ ਨਹੀਂ, ਕਿਉਂਕਿ ਇਹਦੇ ਫਰੰਟ ਤੇ ਕੋਈ ਵੀ ਵਰਕ ਹੈ ਨਹੀਂ। ਇਹਦਾ ਇਹਦਾ ਆਪਾਂ ਜਿੰਨਾ ਮਰਜ਼ੀ ਲੰਬਾਈ ਰੱਖ ਸਕਦੇ ਹਾਂ ਸੂਟ ਦੀ। ਇੱਧਰ ਹੋ ਗਿਆ ਇਸ ਤਰ੍ਹਾਂ। ਲਓ, ਇਹ ਹੋਰ ਹੈਗਾ ਕੱਪੜਾ। ਇਹ ਲਿਲਨ ਕਾਟਨ ਦੇ ਵਿੱਚ ਹੈਗਾ। ਲਓ ਜੀ, ਦੇਖੋ, ਇਹਦਾ ਆ ਵੀ ਨੈਕ ਆ ਗਿਆ, ਇਹਦੀ ਵੀ ਲੰਬਾਈ ਬਹੁਤ ਜ਼ਿਆਦਾ ਹੈ। ਇਹ ਸਾਰਾ ਇਸ ਤਰ੍ਹਾਂ ਆ ਗਿਆ। ਘੇਰੇ ਦਾ ਕੋਈ ਵੀ ਇਸ਼ੂ ਹੈ ਨਹੀਂਗਾ। ਇਹ ਵੀ ਸਾਰਾ ਮਸ਼ੀਨ ਵਰਕ ਹੈ। ਇਹਦੀ ਲੰਬਾਈ ਆਪਾਂ ਤੁਹਾਨੂੰ ਨਾਪ ਕੇ ਦੱਸੀਏ ਕਿੰਨੀ ਹੈ। ਲਓ ਜੀ, ਇਹ ਵੀ ਆਰਾਮ ਨਾਲ 47 ਤਿਆਰ ਹੈਗਾ। ਆਪਾਂ ਕਿੰਨਾ ਵੀ ਘੱਟ ਵੱਧ ਰੱਖਣਾ, ਜਿੰਨਾ ਮਰਜ਼ੀ ਰੱਖ ਸਕਦੇ ਹਾਂ। ਬਹੁਤ ਸੋਹਣਾ ਸੂਟ ਹੈ, ਮਸ਼ੀਨ ਵਰਕ ਹੈ, ਕਲਰ ਬਹੁਤ ਸੋਹਣੇ ਲੱਗੇ ਹੈ, ਸਫਾਈ ਬਹੁਤ ਜ਼ਿਆਦਾ ਹੈਗੀ ਤੇ ਲਿਲਨ ਕਾਟਨ ਹੈ। ਜਿਵੇਂ ਹੁਣ ਸੀਜ਼ਨ ਚਲਾ ਗਿਆ ਜੀ ਗਰਮੀ ਦਾ, ਹਨਾ, ਥੋੜਾ ਜਿਹਾ ਅੱਗੇ ਸੀਜ਼ਨ, ਨਾ ਤਾਂ ਬਾਹਲੇ ਸਰਦੀ ਗਰਮੀ ਦੇ ਵਿੱਚ ਬਾਹਲੇ ਮੋਟੇ ਕੱਪੜੇ ਪੈਣਗੇ, ਨਾ ਬਾਹਲੇ ਪਤਲੇ ਪੈਣਗੇ। ਇਹ ਲਿਲਨ ਕਾਟਨ ਹੁਣ ਅਗਲੇ ਮੌਸਮ ਦੇ ਵਿੱਚ, ਅਗਲੇ ਮਹੀਨੇ ਦੇ ਵਿੱਚ ਇਸੇ ਨੇ ਹੀ ਪੈਣਾ ਹੈਗਾ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ। ਲਓ ਜੀ, ਆਹ ਬਾਜੂ ਵਰਕ ਹੋ ਗਿਆ। ਲਓ ਜੀ, ਚੈੱਕ ਕਰੋ ਪੂਰਾ ਵਰਕ। ਲਓ ਜੀ, ਤੀਜਾ ਸੂਟ ਦਿਖਾਈਏ। ਥੋੜਾ ਜਿਹਾ ਕਲਰ ਦਾ ਫਰਕ ਹੈ, ਉਹ ਲਾਈਟ ਹੈ ਤੇ ਡਾਰਕ ਕਲਰ ਦਾ ਹੈ। ਥੋੜਾ ਜਿਹਾ ਕਲਰ ਦਾ ਫਰਕ ਹੈ। ਲਓ ਜੀ, ਇਹਦਾ ਨੈਕ ਨਹੀਂ ਬਣਿਆ ਹੋਇਆ, ਇਹਦੀ ਇਕੱਲੀ ਇਸ ਤਰ੍ਹਾਂ ਲੰਬਾਈ ਹੈ, ਇਸ ਤਰ੍ਹਾਂ ਵਰਕ। ਲਓ ਚੈੱਕ ਕਰੋ, ਐਸਕੇ ਬ੍ਰਾਂਡ ਦਾ ਹੈ। ਇਹ ਵੀ ਲਿਲਨ ਕਾਟਨ, ਉਹ ਵੀ ਲਿਲਨ ਕਾਟਨ ਹੈ। ਇਹਦੇ ਪੌਂਚਾ ਵਰਕ ਕੀਤਾ ਹੋਇਆ ਜੀ। ਇਹਦਾ ਪੌਂਚਾ ਵਰਕ ਹੋ ਗਿਆ, ਠੀਕ ਹੈ ਜੀ। ਇਹ ਬਾਜੂ ਦਾ ਵਰਕ ਹੋ ਗਿਆ, ਠੀਕ ਹੈ।
ਇੱਧਰ ਹੋ ਗਿਆ ਪਹੁੰਚਾ ਵਰਕ। ਲਓ ਜੀ, ਚੈੱਕ ਕਰੋ। ਪਿਓਰ ਲਿਨਨ ਕਾਟਨ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਹੁਤ ਚੈਂਕੀ ਸੂਟ ਬਣਨਾ ਹੈ। ਬਹੁਤ ਸੋਹਣਾ ਵਰਕ ਹੈ ਹੋਇਆ ਇਹਦੇ ਉੱਪਰ, ਕਲਰ ਬਹੁਤ ਸੋਹਣੇ ਲਾਏ ਹੋਏ ਆ, ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ। ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰਨਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਲਾਸਟ ਸੂਟ ਹੈਗਾ ਜੀ, ਇਹ ਹੈਗਾ ਘੇਰਾ ਵਰਕ। ਦੇਖੋ, ਇਹ ਇਹਦਾ ਘੇਰਾ ਹੋ ਗਿਆ। ਵਰਕ ਵੇਖੋ ਜੀ, ਕਲਰ ਲਾਈਟ ਜਿਹਾ ਕਲਰ ਹੈ ਸੂਟ ਦਾ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਵਰਕ। ਇਹ ਹੋ ਗਿਆ ਜੀ ਪੌਂਚਾ ਵਰਕ। ਬਿਲਕੁਲ ਥੋੜਾ ਥੋੜਾ ਕੀਤਾ ਜੀ, ਜਿਵੇਂ ਇਹ ਕਿਸੇ ਦੀ ਵੀ ਏਜ ਦੇ ਹਿਸਾਬ ਨਾਲ ਬਣਾਉਣਾ ਸੂਟ। ਤੇ ਪੌਂਚਾ ਵਰਕ ਸੂਟ ਹੋ ਗਿਆ। ਜੀ, ਇਹ ਵੀ ਲਿਨਨ ਕਾਟਨ ਦੇ ਵਿੱਚ ਹੈ, ਬਹੁਤ ਹੀ ਸੋਹਣਾ ਹੈਗਾ, ਕਲਰ ਬਹੁਤ ਸੋਹਣਾ ਹੈ। ਚੈੱਕ ਕਰੋ ਜੀ, ਇਹ ਘੇਰਾ ਹੋ ਗਿਆ, ਬਾਜੂ ਹੋ ਗਏ, ਪੌਂਚਾ ਵਰਕ ਹੋ ਗਿਆ ਸੂਟ ਦਾ। ਵਿੱਚ ਇੰਨੇ ਹੀ ਜਿੰਨੇ ਆਪਾਂ ਤੁਹਾਨੂੰ ਸੂਟ ਦਿਖਾਏ ਆ ਜੀ ਵਰਕ ਕਢਾਈ ਵਾਲੇ, ਮਸ਼ੀਨ ਵਰਕ ਦੇ। ਪਲੀਜ਼ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਜੀ। ਆਪਣਾ ਹੌਸਲਾ ਅਫਜ਼ਾਈ ਵੱਧਦੀ ਹੈ ਇਸ ਨਾਲ, ਜਦੋਂ ਤੁਸੀਂ ਕਮੈਂਟ ਸੋਹਣੇ ਸੋਹਣੇ ਆਪਾਂ ਨੂੰ ਕਮੈਂਟ ਕਰਦੇ ਹੋਗੇ, ਹੈ ਨਾ। ਤੇ ਤੁਸੀਂ ਇੱਕ ਮੇਰੀ ਰਿਕੁਐਸਟ ਹੈ ਜੀ ਤੁਹਾਡੇ ਮੂਹਰੇ, ਬਹੁਤ ਸਾਰੀਆਂ ਭੈਣਾਂ ਨਾ ਮੈਨੂੰ ਫੋਨ ਕਰਦੀਆਂ ਗੀਆਂ ਤੇ ਉਹਨਾਂ ਨੂੰ ਵਿਚਾਰੀਆਂ ਨੂੰ ਸਕਰੀਨਸ਼ਾਟ ਨਹੀਂ ਲੈਣੇ ਆਉਂਦੇ। ਤੁਸੀਂ ਸਕਰੀਨਸ਼ਾਟ ਨਹੀਂ ਲੈ ਸਕਦੇ ਤਾਂ ਸਾਡੀ ਜਿਹੜਾ ਵੀਡੀਓ ਦਾ ਟਾਈਟਲ ਹੈਗਾ ਜਾਂ ਡੇਟ ਪਾਈ ਹੁੰਦੀ ਹੈ, ਸਾਨੂੰ ਉਹ ਦੱਸ ਕੇ ਵੀ ਤੁਸੀਂ ਆਪਣਾ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰ ਰਹੇ ਹੋਗੇ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋਗੇ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ ਤੁਹਾਡਾ।